ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਸੀ ਔਰ ਇਸ ਸੰਬੰਧੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬੜੇ ਫਿਕਰਮੰਦ ਸੀ ਔਰ ਮੈਂ ਸਮਝਦਾ ਕਿ ਇਹ ਫਿਕਰਮੰਦੀ ਜਾਇਜ਼ ਹੈ, ਕਿਉਂਕਿ ਇਹ ਕਿਸੇ ਇੱਕ ਦਾ ਕੰਸਰਨ ਨਹੀਂ, ਆਪਣੇ ਸਾਰਿਆਂ ਦਾ ਹੀ। ਸਾਰੇ ਜਿੰਨੇ ਤੁਸੀਂ ਮੀਡੀਆ ਦੇ ਸਾਥੀ ਹੋ ਔਰ ਸਾਡੇ ਕੈਬਨਿਟ ਦੇ ਕੁਲੀਗ ਅੱਜ ਪਹੁੰਚੇ ਨੇ, ਸਾਰੇ ਪੁਲਿਸ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਇਹ ਫਿਕਰਮੰਦੀ ਜਾਇਜ਼ ਹੈ ਕਿਉਂਕਿ ਇਹ ਨਸ਼ਿਆਂ ਦਾ ਕਾਲਾ ਦੌਰ ਹੈ ਜਿਹੜਾ ਇਹ ਪੰਜਾਬ ਦੀ ਜਵਾਨੀ ਨੂੰ ਗਰਕ ਕਰਦਾ ਜਾ ਰਿਹਾ ਹੈ। ਸੋ ਇਸੇ ਮੁਹਿੰਮ ਦੇ ਤਹਿਤ ਪਿਛਲੇ ਲੰਬੇ ਸਮੇਂ ਤੋਂ, ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਸੀ ਔਰ ਮੈਂ ਸਮਝਦਾ ਕਿ ਹੁਣ ਅਖੀਰਲਾ ਸਮਾਂ ਆ ਚੁੱਕਿਆ ਸੀਗਾ ਕਿ ਅਖੀਰਲਾ ਹੱਲਾ, ਅਖੀਰਲਾ ਲਾਸਟ ਡਿਚ ਐਫਰਟ ਹੈ ਜਿਹੜਾ ਉਹ ਕਰਨ ਦਾ, ਕਿ ਤਾਂ ਕਿ ਨਸ਼ੇ ਨੇ ਜਿਹੜੇ ਉਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਖਤਮ ਕੀਤੇ ਜਾ ਸਕਣ। ਇਸੇ ਦੇ ਤਹਿਤ ਇੱਕ ਮਾਰਚ ਤੋਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਔਰ ਸਾਰਿਆਂ ਨੇ ਹੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਿਆਂ ਨੂੰ ਖਤਮ ਕਰਨ ਦੀ, ਜਿਹਦੇ ਤਹਿਤ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀਆਂ ਨੇ ਜਿਹੜੀਆਂ ਮਿਲ ਰਹੀਆਂ ਨੇ। ਪਰ ਇੱਕ ਬਹੁਤ ਵੱਡਾ ਚੈਲੰਜ ਜੋ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਪੰਜਾਬ ਪੁਲਿਸ, ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦੇ ਨੇ, ਅੱਜ ਆਪਾਂ ਬਿਲਕੁਲ ਜੋ ਪਾਕਿਸਤਾਨ ਦਾ ਬਾਰਡਰ ਹੈ ਉਹਦੇ ਨਾਲ ਖੜੇ ਆ। ਇੱਥੇ ਬਹੁਤ ਵੱਡੀ ਪ੍ਰੋਬਲਮ ਸੀ ਕਿਉਂਕਿ ਜੋ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਸ ਨੇ ਉਹ ਟੈਕਨੋਲੋਜੀ ਦੇ ਜ਼ਰੀਏ, ਡਰੋਨ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ, ਜਿਹੜੇ ਕਿ ਜਿਹੜੇ ਕਿ ਕਿਸੇ ਦੇ ਲਈ ਵੀ ਨੇਕਡ ਆਈ ਦੇ ਨਾਲ ਆਇਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ। ਚਾਹੇ ਪ੍ਰਾਇਮਰੀਲੀ ਤੌਰ ਦੇ ਉੱਪਰ ਬਾਰਡਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਬੀਐਸਐਫ ਦੀ ਹੈ, ਪਰ ਪੰਜਾਬ ਸਰਕਾਰ ਇਸ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ, ਜਿਸ ਦੇ ਤਹਿਤ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੇ ਟਰਾਇਲਸ ਲਏ, ਕਈ ਕੰਪਨੀਆਂ ਆਈਆਂ ਤੇ ਅੱਜ ਇੱਥੇ ਤਰਨਤਾਰਨ ਦੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਮੈਂ, ਮੇਰੇ ਸਾਥੀ ਲਾਲਜੀਤ ਭੁੱਲਰ ਜੀ, ਧੁੰਨ ਸਾਹਿਬ ਐਮਐਲਏ ਸਾਹਿਬਾਨ, ਸਾਰੀ ਸਾਰੀ ਪੁਲਿਸ ਦੇ ਆਲਾ ਅਫਸਰ ਸਾਹਿਬਾਨ ਉਹ ਸਾਰੇ ਪਹੁੰਚੇ ਨੇ ਤਾਂ ਕਿ ਜੋ ਟਰਾਇਲਸ ਨੇ ਉਹ ਗਰਾਊਂਡ ਜ਼ੀਰੋ ਤੇ ਲਏ ਜਾ ਸਕਣ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਇਹ ਗੋਰਖ ਧੰਦਾ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮਗਲਰਸ ਆਈਐਸਆਈ ਚਲਾ ਰਹੇ ਸੀਗੇ, ਇਹਨੂੰ ਬੜੀ ਜਲਦੀ ਹੀ ਨੱਥ ਪੈਣ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਇਹੋ ਜੀ ਐਂਟੀ ਡਰੋਨ ਟੈਕਨੋਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ, ਪਹਿਲਾ ਰਾਜ ਬਣਨ ਜਾ ਰਿਹਾ ਹੈ, ਜਿਹਦੇ ਤਹਿਤ ਜੋ ਡਰੋਨਸ, ਵੈਪਨਸ ਔਰ ਡਰੱਗਸ ਲੈ ਕੇ ਆਉਂਦੇ ਨੇ, ਉਹਨਾਂ ਨੂੰ ਡਿਟੈਕਟ ਕਰਨ ਦਾ, ਉਹਨਾਂ ਦੀ ਫ੍ਰੀਕੁਐਂਸੀ ਨੂੰ ਡਿਟੈਕਟ ਕਰਨ ਦਾ ਔਰ ਫਿਰ ਉਹਨਾਂ ਨੂੰ ਜੈਮ ਕਰਨ ਦਾ ਤੇ ਉਹਨਾਂ ਨੂੰ ਨਿਊਟਰਲਾਈਜ਼ ਕਰਨ ਦਾ, ਕਿ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ, ਉਹਦੀ ਸਾਰੀ ਟੈਕਨੋਲੋਜੀ ਦਾ ਅੱਜ ਜੋ ਹੈ ਅਸੀਂ ਟਰਾਇਲਸ ਨੇ ਜਿਹੜੇ ਉਹ ਦੇਖੇ ਨੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਬੜੀ ਜਲਦੀ ਹੀ ਇਕੱਲੇ ਪੰਜਾਬ ਨੂੰ ਹੀ ਨਹੀਂ, ਜੋ ਇੰਟਰਨੈਸ਼ਨਲ ਬਾਰਡਰ ਤੇ ਹੋਣ ਕਰਕੇ ਜੋ ਇੱਕ ਪੰਜਾਬ ਨੂੰ ਰੂਟ ਬਣਾਇਆ ਹੋਇਆ ਹੈ ਦੇਸ਼ ਦੇ ਦੁਸ਼ਮਣਾਂ ਨੇ, ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮਗਲਰਸ ਨੇ, ਉਹਨਾਂ ਨੇ, ਉਸ ਰੂਟ ਦੇ ਉੱਪਰ ਵੀ ਠੱਲ ਪੈ ਜੂਗੀ, ਕਿਉਂਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਕਰਨ ਜਾ ਰਹੀ ਹੈ। ਮੈਂ ਸਮਝਦਾ ਕਿ ਇਹ ਇੱਕ ਸਾਡਾ ਸਾਡੀ ਪਾਰਟੀ ਦਾ, ਸਾਡੀ ਸਰਕਾਰ ਦਾ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਸਾਹਿਬ ਦਾ, ਮਾਨ ਸਾਹਿਬ ਦਾ, ਸਾਡਾ ਸਾਰਿਆਂ ਦੇ ਹੀ ਇੱਕ ਡ੍ਰੀਮ ਪ੍ਰੋਜੈਕਟ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ, ਤੇ ਉਹਦੇ ਨਾਲ ਇਸ ਇਨੀਸ਼ੀਏਟਿਵ ਦੇ ਨਾਲ ਉਹਦੇ ਉੱਪਰ ਬੜੀ ਜਲਦੀ ਹੀ ਬੂਰ ਪੈਣ ਜਾ ਰਿਹਾ ਹੈ। ਸੋ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਾਰੇ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ, ਮੀਡੀਆ ਨੂੰ ਮੈਂ ਇਸ ਗੱਲ ਦੀ ਦੀ ਖੁਸ਼ਖਬਰੀ ਔਰ ਵਧਾਈ ਦੇਣੀ ਚਾਹੂੰਗਾ ਕਿ ਬੜੀ ਜਲਦੀ ਹੀ ਇਹ ਠੱਲ ਪੈਣ ਜਾ ਰਹੀ ਹੈ ਜੋ ਨਸ਼ਿਆਂ ਦਾ ਕਾਰੋਬਾਰ ਲੰਬੇ ਸਮੇਂ ਤੋਂ ਤੋਂ ਚੱਲ ਰਿਹਾ ਹੈ।
ਅਮਨ ਜੀ, ਅੱਜ ਟ੍ਰਾਇਲ ਲਿਆ ਗਿਆ, ਇਹ ਲਗਾਏ ਕਦ ਤੱਕ ਜਾਣਗੇ?
ਦੇਖੋ, ਇਸ ਤਰ੍ਹਾਂ ਕਿ ਅਸੀਂ ਅਜੇ ਸਿਰਫ ਟਰਾਇਲਸ ਦੀ ਸਟੇਜ ਤੇ ਹਾਂ, ਪਰ ਮੋਰ ਔਰ ਲੈਸ ਸਮਝ ਚੁੱਕੇ ਕਿ ਟੈਕਨੋਲੋਜੀ ਕੀ ਹੈ, ਕਿਸ ਤਰੀਕੇ ਨਾਲ ਆਪਰੇਟ ਹੋਏਗੀ ਔਰ ਕਿਸ ਤਰੀਕੇ ਦੇ ਨਾਲ ਪੁਲਿਸ ਬੀਐਸਐਫ ਦੇ ਸਹਿਯੋਗ ਦੇ ਨਾਲ ਉਹਨੂੰ ਇਫੈਕਟਿਵਲੀ ਕੰਮ ਕਰ ਸਕਦੀ ਹੈ। ਹੁਣ ਇਹਦੇ ਜਿਹੜੇ ਕੋਈ ਜੋ ਟੈਂਡਰਿੰਗ ਪ੍ਰੋਸੈਸ ਹੈ ਜਾਂ ਜਾਂ ਐਕੁਜੀਸ਼ਨ ਦਾ ਜੋ ਜੋ ਪ੍ਰੋਸੈਸ ਹੈ ਉਹ ਅਡਾਪਟ ਹੋਏਗਾ, ਪਰ ਮੈਂ ਸਮਝਦਾ ਕਿ ਜਲਦੀ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ, ਪਰਚੇਜ਼ ਕਰਕੇ ਇਹਨੂੰ ਡਿਪਲੋਏ ਜਿਹੜਾ ਕਰ ਦਿੱਤਾ ਜਾਏਗਾ।
ਇਹ ਕਿੰਨੇ ਕਿੰਨੇ ਕੁ ਲੱਗਣਗੇ ਇਹ ਡਰੋਨ ਸਿਸਟਮ ਤੇ?
ਅਮਨ ਜੀ, ਚੌਵੀ ਤਰੀਕ ਤੋਂ ਮੁਹਿੰਮ ਚੱਲ ਰਹੀ ਹੈ ਲਗਾਤਾਰ। ਹੁਣ ਤੱਕ ਦੀ ਮੁਹਿੰਮ ਦੇ ਵਿੱਚ ਅ, ਕਿੰਨੀ ਕੁ ਹੱਲਾਸ਼ੇਰੀ ਮਿਲੀ ਹੈ ਇਸ ਮੁਹਿੰਮ ਨੂੰ, ਲੋਕਾਂ ਦਾ ਕਿੰਨਾ ਕੁ ਸਪੋਰਟ ਮਿਲਿਆ ਔਰ ਜਿਹੜੇ ਆંકੜੇ ਆ ਉਹ ਕੀ ਕੁਝ ਕਹਿ ਰਹੇ ਨੇ?
ਦੇਖੋ, ਇਸ ਤਰ੍ਹਾਂ ਕਿ ਤਕਰੀਬਨ ਦੋ ਹਜ਼ਾਰ ਦੇ ਕਰੀਬ ਜੋ ਜੋ ਬੰਦੇ ਨੇ ਉਹ ਅਰੈਸਟ ਹੋ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਐਫ ਆਈ ਆਰ ਨੇ ਜਿਹੜੀਆਂ ਉਹ ਤਕਰੀਬਨ ਬਾਰਾਂ ਸੌ ਦੇ ਕਰੀਬ ਹੋ ਚੁੱਕੀਆਂ ਨੇ ਔਰ ਤਕਰੀਬਨ ਤਕਰੀਬਨ ਪੰਦਰਾਂ ਸੌ ਕਿਲੋ ਤੋਂ ਵੱਧ ਜਿਹੜਾ ਨਸ਼ਾ ਉਹ ਰਿਕਵਰ ਕੀਤਾ ਜਾ ਸਕਦਾ। ਤਕਰੀਬਨ ਤਕਰੀਬਨ ਸੱਤਰ ਲੱਖ ਦੇ ਕਰੀਬ ਡਰੱਗ ਮਨੀ ਰਿਕਵਰ ਹੋ ਚੁੱਕੀ ਹੈ, ਅੱਠ ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਨੇ ਉਹ ਰਿਕਵਰ ਹੋ ਚੁੱਕੀਆਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਸਭ ਤੋਂ ਵੱਡੀ ਜਿੱਤ ਇਸ ਮੁਹਿੰਮ ਦੀ ਇਹ ਹੈ ਕਿ ਅੱਗੇ ਕਿਹਾ ਜਾਂਦਾ ਸੀਗਾ ਕਿ ਵੀ ਨਸ਼ੇ ਨਹੀਂ ਖਤਮ ਹੋ ਸਕਦੇ, ਹੁਣ ਤਿੰਨ ਕਰੋੜ ਪੰਜਾਬੀਆਂ ਦਾ ਇਹ ਵਿਸ਼ਵਾਸ ਬਣ ਚੁੱਕਿਆ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੋਈ ਸਰਕਾਰ ਕੰਮ ਕਰੇ ਤੇ ਨਸ਼ੇ ਖਤਮ ਹੋ ਸਕਦੇ ਨੇ। ਤੇ ਹੁਣ ਇੱਕ ਪਬਲਿਕ ਮੂਵਮੈਂਟ ਹੈ ਜਿਹੜੀ ਆਮ ਲੋਕਾਂ ਦੀ ਮੂਵਮੈਂਟ ਹੈ ਉਹ ਬਣ ਚੁੱਕੀ ਹੈ ਔਰ ਇੱਕ ਮੈਂ ਸਮਝਦਾ ਜਦੋਂ ਆਮ ਲੋਕਾਂ ਦੀ ਮੂਵਮੈਂਟ ਬਣ ਜੇ ਤੇ ਫਿਰ ਨਸ਼ੇ ਨੂੰ ਖਤਮ ਕਰਨਾ ਕੋਈ ਵੱਡਾ ਕੰਮ ਨਹੀਂ ਹੈਗਾ।
ਇੱਕ ਤੁਸੀਂ ਬਾਰਡਰ ਪਾਰ ਦਾ ਜ਼ਿਕਰ ਕੀਤਾ ਹੈ, ਬਾਰਡਰ ਪਾਰ ਤੋਂ ਜਿਹੜਾ ਨਾਰਕੋ ਟੈਰਰਿਜ਼ਮ ਹੋ ਰਿਹਾ ਹੈ, ਉਸ ਦੀ ਜਿਹੜੀ ਚੇਨ ਹੈ, ਕਿਆ ਉਹ ਟੁੱਟਦੀ ਹੋਈ ਨਜ਼ਰ ਆਈ ਹੈ?
ਅਮਨ ਜੀ, ਇਹ ਤੁਹਾਨੂੰ ਅਮਨ ਜੀ ਇਹ ਨਹੀਂ ਲੱਗਦਾ ਕਿ ਬੀਐਸਐਫ ਦੇ
ਦੇਖੋ, ਡੈਫੀਨੇਟਲੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਇਹ ਇੱਕ ਨੈਕਸਸ ਬਣਿਆ ਸੀਗਾ, ਜਿਹੜਾ ਹੁਣ ਨੈਕਸਸ ਕਾਫੀ ਹੱਦ ਤੱਕ ਟੁੱਟ ਚੁੱਕਿਆ ਹੈ ਔਰ ਜਦੋਂ ਮੈਂ ਸਮਝਦਾ ਕਿ ਸਪਲਾਈ ਕੱਟ ਦੀ ਲਾਈਨ ਹੀ ਕੱਟ ਆਫ ਕਰ ਦਿੱਤੀ ਜਾਏਗੀ ਤੇ ਉਹ ਨੈਕਸਸ ਆਪਣੇ ਆਪ ਖਤਮ ਹੋ ਜਾਏਗਾ।
ਅਰੋੜਾ ਜੀ, ਅਰੋੜਾ ਜੀ, ਇਸ ਤੋਂ ਪਹਿਲਾਂ ਮੋਹਾਲੀ 'ਚ ਵੀ ਟ੍ਰਾਇਲ ਲਿਆ ਗਿਆ ਸੀ।
ਅਮਨ ਜੀ, ਕਿੱਥੇ ਕਿੱਥੇ ਇੰਸਟਾਲ ਕੀਤੇ ਜਾਣੇ ਇਕਵਿਪਮੈਂਟ?
ਇਸ ਤੋਂ ਪਹਿਲਾਂ ਮੋਹਾਲੀ 'ਚ ਵੀ ਟ੍ਰਾਇਲ ਹੋਇਆ ਸੀਗਾ, ਉੱਥੇ ਵੀ ਵੱਖ-ਵੱਖ ਕੰਪਨੀਆਂ ਆਈਆਂ ਸੀਗੀਆਂ, ਇੱਥੇ ਵੀ ਅਲੱਗ ਕੰਪਨੀ ਆਈ ਹੈ। ਹੁਣ ਤੱਕ ਕਿੰਨੀਆਂ ਤਕਨੀਕਾਂ ਦੀ ਜਿਹੜਾ ਟ੍ਰਾਇਲ ਲਿੱਤਾ ਜਾ ਚੁੱਕਾ ਹੋਊ?
ਹੁਣ ਤੱਕ ਚਾਰ ਦਾ ਟਰਾਇਲ ਲੈ ਚੁੱਕੇ ਜੀ ਅਸੀਂ। ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬੜੀ ਖੁੱਲੀ ਆਫਰ ਹੈ ਕਿ ਇਕੱਲੇ ਮੁਲਕ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ best state of the art anti drone technology ਹੈ, ਉਹ ਸਾਨੂੰ ਤੁਸੀਂ ਆ ਕੇ ਦਿਖਾਓ ਤੇ ਅਸੀਂ ਉਹਨੂੰ ਐਕਵਾਇਰ ਕਰਨ ਦੇ ਲਈ ਤਿਆਰ ਹਾਂ।
ਅਮਨ ਜੀ, ਬੀਐਸਐਫ ਦੇ ਨਾਲ ਕੋਆਰਡੀਨੇਟ ਕੀਤਾ ਤੁਹਾਡੀ ਪੁਲਿਸ ਨੇ? ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨੂੰ ਅੱਜ ਜਾਂ ਅਫੀਸ਼ੀਅਲ ਆ ਜਾਂਦੇ?
ਡੈਫੀਨੇਟਲੀ ਜੀ। ਇਹ ਨਹੀਂ, ਚਲੋ ਅਸੀਂ ਹੁਣ ਇਸ ਤੋਂ ਬਾਅਦ ਉਹਨਾਂ ਦੀ ਇੱਕ ਪੋਸਟ ਦੇ ਉੱਪਰ ਚੱਲੇ ਆ, ਉਹਨਾਂ ਨਾਲ ਵੀ ਜਾ ਕੇ, ਉਹ ਤਾਂ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਉਹ ਰੈਗੂਲਰ ਇਨ ਟੱਚ ਰਹਿੰਦੀ ਹੈ। ਸੋ ਇਹ ਟੈਕਨੀਕੈਲਿਟੀਜ਼ ਨੇ ਇਹ ਟੈਕਨੀਕੈਲਿਟੀਜ਼ ਨੇ ਜਿਹਦੇ ਲਈ ਪੰਜਾਬ ਪੁਲਿਸ ਉਹਨਾਂ ਨਾਲ ਇਨ ਟੱਚ ਹੈ।
ਕਿਉਂਕਿ ਉਹਨਾਂ ਨੇ ਵੀ ਆਪਣਾ ਐਂਟੀ ਡਰੋਨ ਸਿਸਟਮ ਪਹਿਲਾਂ ਲਾਂਚ ਕੀਤਾ, ਉਹਨਾਂ ਦਾ ਚੱਲ ਰਿਹਾ ਨਾ।
ਅਮਨ ਜੀ, ਕੋਈ ਏਰੀਆ ਸਪੈਸੀਫਿਕ ਪੁਆਇੰਟ ਆਊਟ ਕੀਤਾ ਕਿ ਕਿੱਥੇ ਕਿੱਥੇ ਜਾਂ ਪੂਰੇ ਬਾਰਡਰ ਨੂੰ ਕਵਰ ਕਰਨ ਦਾ ਪਲਾਨ ਹੈ?
ਨਹੀਂ, ਦੇਖੋ, ਇਹ ਇਹਦਾ ਸਵਾਲ ਦਾ ਜਵਾਬ ਸਮਝ ਲਓ ਮੈਂ ਨਹੀਂ ਦੇ ਸਕਦਾ। ਇਹਦਾ ਸਾਡੇ ਜੋ ਪੁਲਿਸ ਦੇ ਆਲਾ ਅਧਿਕਾਰੀ ਨੇ ਉਹ ਡਿਸਾਈਡ ਕਰਨਗੇ, ਬੀਐਸਐਫ ਦੇ ਨਾਲ ਡਿਸਕਸ਼ਨ ਦੇ ਨਾਲ ਕਰਨਗੇ। ਜਿਹੜੇ ਸਭ ਤੋਂ ਮੈਕਸਿਮਮ ਪ੍ਰੋਨ ਏਰੀਆਜ਼ ਹੋਣਗੇ ਵੀ ਜਿੱਥੋਂ ਸਪਲਾਈ ਹੁੰਦੀ ਹੋਏਗੀ, ਠੀਕ ਹੈ ਨਾ, ਉਹਨਾਂ ਨੂੰ ਪਹਿਲਾਂ ਕਵਰ ਕੀਤਾ ਜਾਏਗਾ, ਬਾਕੀ ਨੂੰ ਬਾਅਦ ਵਿੱਚ ਕਵਰ ਕੀਤਾ ਜਾਏਗਾ।
ਅਮਨ ਜੀ, ਜਿਹੜਾ ਜਿਹੜਾ ਚੰਡੀ ਜਿਹੜਾ ਚੰਡੀਗੜ੍ਹ 'ਚ ਅ, ਜਿਹੜਾ ਚੱਲਦਾ ਪਿਆ ਆਪਣਾ ਅ, ਹਿਮਾਚਲ ਪ੍ਰਦੇਸ਼ ਨਾਲ ਜਿਹੜਾ ਅ, ਅ, ਹੋ ਰਿਹਾ ਹੈ, ਜਿਹੜਾ ਝੰਡੇ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਹੈ, ਉਸ ਨੂੰ ਲੈ ਕੇ
ਵੈਸੇ ਕਿੱਥੇ ਹੋਊ ਸਰ? ਕਿਹੜਾ ਏਰੀਆ ਲੱਗਦਾ ਤੁਹਾਨੂੰ ਵੈਸੇ?
ਇਹ ਇਸ਼ੂ ਨਹੀਂ ਹੈ।
ਕੀ?
ਇਹ ਅੱਜ ਇਸ ਇਸ਼ੂ ਤੇ ਫੋਕਸ ਕਰੋ ਜੀ।
सर, एक टाइम में कितने ड्रोन डिटेक्ट हो सकते हैं इसमें?
ये मल्टीपल ड्रोन्स डिटेक्ट हो सकते हैं जी राणा जी, मोर देन हंड्रेड, सौ ड्रोन भी अगर एक साथ उड़ रहे हैं तो वो आठ दस किलोमीटर तक वो डिटेक्ट हो सकते हैं, उनको न्यूट्रलाइज किया जा सकता है। ठीक है जी, thank you so much.